ਅਕਾਲ ਤਖਤ ਨਾਲ ਟਕਰਾਏਗਾ। ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਝੂਲਦੇ ਨਿਸ਼ਾਨ ਰਹਿਣ, ਝੂਲਦੇ ਨਿਸ਼ਾਨ ਰਹਿਣ। ਅਕਾਲ
ਮਨਦੀਪ ਖਿਜਰਾਬਾਦ ਤੇ ਆ ਕਾਫੀ ਮਾਜਰੇ ਹੋਰੀਂ, ਸੰਟੂ ਜੀ ਹੋਰੀਂ, ਫਿਰ ਰਵਿੰਦਰ ਵਜ਼ੀਰਪੁਰ ਹੋਰੀਂ ਔਰ ਮਨਜੀਤ ਮੁੱਧੋ ਹੋਰੀਂ, ਇਹਨਾਂ ਨੇ ਤਾਂ ਆਪਣੇ ਬੱਚੇ ਵੀ ਨਾਲ ਤੋਰੇ ਹੋਏ ਨੇ, ਜੋ ਕਹਿੰਦਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਹੋਇਆ। ਪਰ ਇੱਕ ਇੱਕ ਪਿੰਡ ਜਾ ਕੇ, ਘਰ ਘਰ ਜਾ ਕੇ ਇਹ ਜਿਹੜਾ ਸੁਨੇਹਾ ਦੇ ਕੇ ਆਏ ਨੇ, ਅੱਜ ਇਸ ਇਕੱਠ ਦੀ ਕਾਮਯਾਬੀ ਦਾ ਇਹ ਰਾਜ਼ ਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਗਠਨ ਕਬੂਲ ਕਰ ਸਕੀਏ। ਇੰਨੀਆਂ ਬੇਨਤੀਆਂ ਕਰਕੇ ਜਿੱਥੇ ਮੈਂ 11 ਮੈਂਬਰੀ ਕਮੇਟੀ ਦਾ ਧੰਨਵਾਦ ਕਰਦਾ, ਉੱਥੇ ਮੈਂ ਮਹਿਸੂਸ ਕਰਦਾ, ਮੈਂ ਦੇਖ ਰਿਹਾ ਸੀ ਜਥੇ ਲੈ ਲੈ ਕੇ ਕਿਤੇ ਪ੍ਰੀਤ ਸੁਹਾੜੇ ਤੋਂ ਆ ਰਿਹਾ, ਕਿਤੇ ਲਖਵੀਰ ਖਰੜ ਤੋਂ ਆ ਰਿਹਾ, ਕਿਤੇ ਜੱਸੀ ਕਾਈ ਨੌਰਥ ਤੋਂ ਆ ਰਿਹਾ, ਕਿਤੇ ਸ਼ਾਮਾ ਰੂੜਾ ਇਧਰੋਂ ਗੁੱਜਰ ਭਾਈਚਾਰੇ ਨੂੰ ਲੈ ਕੇ ਆ ਰਿਹਾ, ਕਿਤੇ
ਸਰਦਾਰ ਹਰਜੀਤ ਸਿੰਘ ਖਿਜਰਾਵਾਲ। ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਬੋਲੇ ਸੋ ਨਿਹਾਲ।
ਆਜ਼ਾਦ ਕਰਨਾ, ਸੁਤੰਤਰ ਕਰਨਾ, ਯਾਨੀ ਹਰਪ੍ਰੀਤ ਸਿੰਘ ਜੀ ਮਾਨਯੋਗ ਜਥੇਦਾਰ ਸਾਹਿਬ ਸਾਡੇ ਵਿੱਚ ਸ਼ੋਭਿਤ ਨੇ। ਮੈਂ ਸਮਝਦਾ ਕਿ ਇਹ ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ, ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ, ਜਿਹਨੇ ਕੋਈ ਲਾਲਚ ਨਹੀਂ, ਲਾਲਚ ਠੁਕਰਾ ਕੇ, ਦਬਾਅ ਠੁਕਰਾ ਕੇ, ਹੁਣ ਤੱਕ ਲੋਕ ਕਹਿੰਦੇ ਸੀ, ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਾਹਿਬਾਨਾਂ 'ਚ ਕਿੱਥੇ ਜਾਨ ਆ, ਸਿੰਘ ਸਾਹਿਬਾਨ ਜੁਰਤ ਨਹੀਂ ਕਰ ਸਕਦੇ ਸੁਖਬੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ। ਪਰ ਮੈਂ ਵਾਰੇ ਜਾਨਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਇਹਨਾਂ ਨੇ ਜੁਰਤ ਕੀਤੀ, ਇਹਨਾਂ ਨੇ ਹਿੰਮਤ ਕੀਤੀ, ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ। ਸੋ ਇਸ ਕਰਕੇ ਵੀਰੋ, ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ, ਮੈਂ ਕਿਹਾ ਜਿਹੜਾ ਚੂੜੀ ਬੰਨ੍ਹਦਾ ਉਹਦੇ ਤੇ ਝੀਕਦਾ ਅਗਲਾ। ਦੋਸ਼, ਮੈਂ ਜਿਵੇਂ ਪਹਿਲਾਂ ਕਿਹਾ ਵੀ ਬਾਦਲ ਸਾਹਿਬ ਵਾਲੀ ਨਿੱਕਰ ਹਰੇਕ ਦੇ ਪਵਾ ਦਿੰਦੇ ਆ ਸੋਸ਼ਲ ਮੀਡੀਆ ਤੇ। ਸੋ ਕਰੇਗਾ, ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ, ਟੋਕੇਗਾ, ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ। ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਮਾਸਟਰ ਜੀ, ਹਿੰਦ ਸਮਾਚਾਰ ਵਾਲੇ ਤੁਹਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਕੋਈ ਇਹਦਾ ਜਵਾਬ ਨਹੀਂ ਦਿੰਦੇ। ਕਹਿੰਦੇ ਇੱਕ ਗੱਲ ਸਮਝ ਲਿਆ।
ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਨਾਲ ਟਕਰਾਏਗਾ।
ਚੂਰ ਚੂਰ ਹੋ ਜਾਏਗਾ।
ਅਕਾਲ ਤਖਤ ਨਾਲ ਟਕਰਾਏਗਾ।
ਚੂਰ ਚੂਰ ਹੋ ਜਾਏਗਾ।
ਮੰਚ ਤੇ ਬਿਰਾਜਮਾਨ ਬੜੀਆਂ ਸਤਿਕਾਰਤ ਹਸਤੀਆਂ ਤੇ ਸਨਮਾਨਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਉੱਥੇ ਆਪ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ। ਜਦੋਂ ਮੈਂ ਆ ਰਿਹਾ ਸੀ ਤੇ ਕੁਝ ਨੌਜਵਾਨਾਂ ਨੇ ਮੈਨੂੰ ਦੱਸਿਆ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਡਾਲ ਦੇ ਵਿੱਚ ਹਾਜ਼ਰ ਹੈ। ਉਹਨਾਂ ਇਹ ਵੀ ਦੱਸਿਆ ਕਿ ਹਾਲਾਂਕਿ ਇਲਾਕੇ ਦੇ ਕੁਝ ਰੇਤਾ ਚੋਰਾਂ ਵੱਲੋਂ ਸੰਗਤ ਨੂੰ ਰੋਕਣ ਦਾ ਯਤਨ ਕੀਤਾ ਗਿਆ, ਪਤਾ ਨਹੀਂ ਰੇਤਾ ਚੋਰ ਕਿਹਨੂੰ ਕਹਿੰਦੇ ਸੀ ਉਹ, ਪਰ ਬੜੀ ਵੱਡੀ ਗਿਣਤੀ 'ਚ ਤੁਸੀਂ ਪਹੁੰਚੇ ਹੋ, ਇਹਦੇ ਬਾਵਜੂਦ ਮੈਂ ਬਹੁਤ ਧੰਨਵਾਦ ਕਰਦਾ। ਅੱਜ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਉਸ ਖੇਤਰੀ ਪਾਰਟੀ ਦੀ ਲੋੜ ਹੈ ਜਿਹੜਾ ਪੰਜਾਬ, ਪੰਜਾਬੀਅਤ ਤੇ ਪੰਥ ਦੀ ਗੱਲ ਕਰ ਸਕੇ, ਹੱਕਾਂ ਦੀ ਗੱਲ ਕਰ ਸਕੇ। ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ, ਇਸ ਨੇ ਪਿਛਲੇ 70 ਸਾਲਾਂ ਤੋਂ ਭਾਰਤ ਦੀ ਅਖੰਡਤਾ ਦੇ ਨਾਮ ਹੇਠ ਰਾਜਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਹੈ। ਦੀ ਜ਼ਰੂਰਤ ਹੈ। ਆ ਪਿੱਛੇ ਜਿਹੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ। ਚਲੋ ਬਈ, ਉਹਨਾਂ ਦੀ ਜ਼ੁਬਾਨ ਦੇ ਵਿੱਚ ਘਿਓ ਸ਼ੱਕਰ, ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ, ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਿੰਦਾ। ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ, ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਹਾ। ਤੁਹਾਨੂੰ ਭੰਗੜੇ ਪਾਉਣ ਦੀ ਲੋੜ ਨਹੀਂ ਹੈ, ਤੁਸੀਂ ਭਗੌੜੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੋਂ। ਅੱਜ ਕੀ ਕਹਿ ਰਹੇ ਨੇ? ਅੱਜ ਭਗੌੜੇ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਇਹ ਬੀਜੇਪੀ ਨਾਲ ਰਲੇ ਹੋਏ ਆ। ਮੀਡੀਆ ਸਾਰਾ ਹਾਜ਼ਰ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਚਲੋ ਇਉਂ ਕਰਦੇ ਹਾਂ, ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਤੂੰ ਬੋਲ, ਤੂੰ 2% ਬੋਲੇਗਾ, ਅਸੀਂ 100% ਬੋਲਾਂਗੇ। ਤੂੰ ਬੋਲ ਕੇ ਤਾਂ ਦਿਖਾ। ਤੂੰ 10% ਬੋਲੇਗਾ, ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ। ਤੂੰ 10% ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜੇਗਾ, ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ।
ਪਹਿਲਾਂ ਤਾਂ ਮੈਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ 11 ਮੈਂਬਰੀ ਕਮੇਟੀ ਬਣਾ ਕੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਸੱਦਾ ਦਿੱਤਾ ਤੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ, ਖਰੜ ਹਲਕੇ ਦੇ ਜਿਹੜੇ ਬਲਾਕ ਮਾਜਰੀ ਦੇ ਖਾਸ ਤੌਰ ਤੇ ਮੇਰੀਆਂ ਭੈਣਾਂ, ਮਾਤਾਵਾਂ, ਨੌਜਵਾਨ ਵੀਰ, ਬਜ਼ੁਰਗ ਸਾਰੇ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡਾ ਉਤਸ਼ਾਹ ਭਰਤੀ ਪ੍ਰਤੀ। ਤਕਰੀਬਨ ਡੇਢ ਕੁ ਮਹੀਨਾ ਹੋ ਗਿਆ ਭਰਤੀ ਸ਼ੁਰੂ ਕੀਤੀ ਨੂੰ ਅਤੇ ਹਰੇਕ ਹਲਕੇ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੀ ਇਹ ਭਰਤੀ ਚੱਲ ਰਹੀ ਆ ਅਤੇ ਲੋਕ ਬੜੇ ਉਤਸ਼ਾਹ ਲੈ ਰਹੇ ਨੇ
ਜੀ। ਹੁਣ ਤੱਕ ਕਿੰਨੀ ਭਰਤੀ ਹੋ ਗਈ ਸਰ?
ਜਿਹੜੀ ਚਲੇ ਗਈ 25 ਲੱਖ ਦੇ ਕਰੀਬ ਚਲੀ ਗਈ, ਬਾਕੀ ਹੁਣ ਵਾਪਸ ਆਉਣੀ ਸ਼ੁਰੂ ਹੋ ਗਈ।
ਐੜੀ ਸਾਹਿਬ, ਇੱਕ ਬੋਗਸ ਭਰਤੀ ਦੀ ਤੁਸੀਂ ਗੱਲ ਕੀਤੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ 18 ਤੋਂ 20 ਲੱਖ ਦੇ ਤਕਰੀਬਨ ਜਿਹੜੀ ਬੋਗਸ ਭਰਤੀ ਦੀ ਗੱਲ ਕਹੀ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿ ਇੰਨੀ ਭਰਤੀ ਇੱਕ ਵਾਰ ਤੋਂ ਮਤਲਬ ਹੋ ਗਈ ਹੋਏਗੀ?
ਦੇਖੋ, ਉਹਦੇ ਵਿੱਚ ਇਹ ਆ ਵੀ ਜਦੋਂ ਕਮੇਟੀ ਬਣੀ ਸੀ, ਅਸੀਂ ਉਦੋਂ ਵੀ ਕਿਹਾ ਸੀ ਵੀ ਜਿਹੜੀ ਕਮੇਟੀ ਤੋਂ ਪੜਤਾਲ ਕਰਵਾ ਦਿਓ, ਜਿਹੜੀ ਸਹੀ ਆ ਉਹ ਮੰਨ ਲਈ ਜਾਊਗੀ ਤੇ ਅਗਲੀ ਭਰਤੀ ਹੈ ਜਿਹੜੀ ਕਮੇਟੀ ਕਰੂਗੀ।
ਨਿਹਾਲ। ਅਸੀਂ ਧੰਨਵਾਦੀ ਹਾਂ ਅਕਾਲੀ ਆਗੂ ਪ੍ਰੀਤਮ ਸਿੰਘ ਜੀ ਸੱਲੋ ਮਾਜਰਾ, ਕੌਮੀ ਇਨਸਾਫ ਮੋਰਚਾ, ਜੋ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਮੇ ਸਮੇਂ ਤੋਂ
ਲੀਡਰਸ਼ਿਪ ਦਾ, ਪ੍ਰਬੰਧਕਾਂ ਦਾ, ਇਲਾਕਾ ਨਿਵਾਸੀਆਂ ਦਾ, ਕਿਉਂਕਿ ਤੁਸੀਂ ਅੱਜ ਪੰਥਕ ਜਜ਼ਬਾ ਲੈ ਕੇ ਇਹ ਤੁਹਾਡੇ ਚਿਹਰੇ ਤੋਂ ਜਿਸ ਢੰਗ ਦੇ ਨਾਲ ਤੁਸੀਂ ਲੰਬੇ ਸਮੇਂ ਤੋਂ ਬੈਠ ਕੇ ਅੱਜ ਸਾਰੀ ਲੀਡਰਸ਼ਿਪ ਦੇ ਵਿਚਾਰ ਸੁਣ ਰਹੇ ਹੋ, ਇੱਥੋਂ ਪਤਾ ਲੱਗਦਾ ਕਿ ਤੁਹਾਡੇ ਵਿੱਚ ਕਿੰਨਾ ਕੁ ਪੰਥਕ ਜਜ਼ਬਾ। ਸੋ ਇੱਕ ਇਸ ਤਰ੍ਹਾਂ ਜਿਹੜੀਆਂ ਲਹਿਰਾਂ ਉੱਠਦੀਆਂ ਨੇ, ਉਹਨਾਂ ਨੂੰ ਫਿਰ ਕੋਈ ਰੋਕ ਨਹੀਂ ਸਕਦਾ। ਸੋ ਇਸ ਲਈ ਗੁਰੂ ਸਾਹਿਬ ਸਮੱਤ ਬਖਸ਼ਣ ਕਿ ਤੁਹਾਡੇ ਵੱਲੋਂ ਕੋਈ ਕਸਰ ਨਹੀਂ, ਲੇਕਿਨ ਜਿਹੜੀ ਲੀਡਰਸ਼ਿਪ ਹੈ ਉਹ ਸਹੀ ਢੰਗ ਦੇ ਨਾਲ ਨਿਸ਼ਕਾਮ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀ ਅਗਵਾਈ ਕਰੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਮੈਂ ਜੈਕਾਰਾ ਬੁਲਾਉਣਾ, ਦੋਨੋਂ ਹੱਥ ਖੜੇ ਕਰਕੇ, ਜੇਕਰ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਦੋਨੋਂ ਹੱਥ ਖੜੇ ਕਰਕੇ ਆਪਾਂ ਸਾਰਿਆਂ ਨੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਅਤੇ ਪੂਰੀ ਤਨਦੇਹੀ ਦੇ ਨਾਲ, ਕਿਉਂਕਿ ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਪਾਈ ਸੀਗੀ, ਮੈਨੂੰ ਯਾਦ ਆ ਗਿਆ। ਮੇਰੇ ਕੋਲ ਇੱਕ ਬੀਬੀ ਆਏ, ਬੀਬੀ ਜੀ ਆਏ ਪਰਸੋਂ, 2 ਦਿਨ ਪਹਿਲਾਂ। ਉਹ ਕਹਿੰਦੇ ਮੈਂ ਪਰਚੀ, ਕਾਪੀ ਜਮ੍ਹਾਂ ਕਰਾਉਣੀ ਹੈ ਤੁਹਾਡੇ ਕੋਲੇ। ਮੈਂ ਕਿਹਾ ਜੀ ਇਹ ਕਾਪੀ ਲਈ ਕਿੱਥੋਂ ਸੀ ਤੁਸੀਂ? ਕਹਿੰਦੇ ਜਿਸ ਦਿਨ ਇਹ ਭਰਤੀ ਸ਼ੁਰੂ ਹੋਈ, ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਣੀ ਸੀ, ਕਿ ਮੈਂ ਟ੍ਰੇਨ 'ਚ ਬੈਠ ਕੇ ਗਈ, 72 ਸਾਲ ਦੀ ਉਮਰ ਉਹਨਾਂ ਦੀ, ਕਿ ਮੈਂ ਟ੍ਰੇਨ ਦੇ ਵਿੱਚ ਬੈਠ ਕੇ ਉੱਥੇ ਗਈ ਤੇ ਉੱਥੋਂ ਮੈਂ ਕਾਪੀ ਲਈ ਤੇ ਕਾਪੀ ਲੈ ਕੇ ਮੈਂ ਲੁਧਿਆਣਾ ਵੈਸਟ ਹਲਕੇ ਦੇ ਵਿੱਚੋਂ ਰਹਿੰਦੇ ਬੀਬੀ ਜੀ, ਤੇ ਮੈਂ ਕੱਲੇ ਕੱਲੇ ਘਰ ਗਈ, ਹਰੇਕ ਦਾ ਆਧਾਰ ਕਾਰਡ ਨੰਬਰ, ਟੈਲੀਫੋਨ ਨੰਬਰ ਤੇ ਐਡਰੈਸ ਉਹਨਾਂ ਨੇ ਭਰਤੀ ਪੂਰੀ ਕਾਪੀ ਕਰਕੇ, ਜਿਹਦੇ ਵਿੱਚ 100 ਮੈਂਬਰ ਬਣਦਾ, ਤੇ ਆਪ ਆ ਕੇ ਦਫ਼ਤਰ ਜਮ੍ਹਾਂ ਕਰਾ ਕੇ ਗਏ 72 ਸਾਲ ਦੀ ਉਮਰ ਦੇ ਵਿੱਚ।
ਗਿਆ ਸੀ ਉੱਥੇ, ਮੈਂ ਉਹਨਾਂ ਨੂੰ ਚੈਲੰਜ ਦੇ ਆਇਆ ਤੁਹਾਡੇ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਸੁਧਾਰ ਲਿਆਇਆ ਜਾਵੇ।
ਜੇ ਮੈਂ ਆਖਾਂ ਕਿ ਅਸੀਂ ਇਹ ਸੁਧਾਰ ਲਿਆਏ ਹਾਂ, ਤੇ ਇਹ ਸੱਚ ਨਹੀਂ ਹੋਵੇਗਾ। ਇਹ ਸੁਧਾਰ ਰੱਬ ਆਪ ਲੈ ਕੇ ਆਇਆ ਹੈ। ਸਾਨੂੰ ਉਮੀਦ ਨਹੀਂ ਸੀ ਕਿ ਜਦੋਂ ਕੁਝ ਸੱਜਣ ਅਕਾਲੀ ਦਲ ਵਾਲੇ ਅਕਾਲ ਤਖਤ ਕੋਲ ਗਏ ਹੈ ਕਿ ਅਕਾਲ ਤਖਤ ਇਹੋ ਜਿਹੀ ਮਹਾਨ ਕਿਰਪਾ ਕਰਨਗੇ, ਉਹ ਸਮਝ ਜਾਣਗੇ ਕਿ ਬਈ ਧੜਕਣ ਅੱਜ ਪੰਜਾਬ ਦੇ ਸਿੱਖਾਂ ਨੂੰ ਕੀ ਹੈ। ਔਰ ਉਹ ਸਮਝਦੇ ਹੋਏ ਉਹਨਾਂ ਨੇ 2 ਦਸੰਬਰ ਨੂੰ ਜਿਹੜਾ ਫੈਸਲਾ ਦਿੱਤਾ, ਤੁਸੀਂ ਸਾਰਿਆਂ ਨੇ ਉਹਦੇ ਵਿੱਚ ਦੇਖਿਆ ਟੈਲੀਵਿਜ਼ਨ ਦੇ ਵਿੱਚ ਕਿ ਉਹ ਸੁਖਬੀਰ ਕਿਹੜੇ ਢੰਗ ਨਾਲ ਹਾਂਜੀ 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 ਕਰਦਾ ਰਿਹਾ, ਹਰ ਗੁਨਾਹ ਨੂੰ ਮੰਨਿਆ। ਬਦਕਿਸਮਤੀ ਉਹਦੀ, ਸੁਖਬੀਰ ਦੀ ਬਦਕਿਸਮਤੀ ਕਿ ਕੁਝ ਦਿਨ ਬਾਅਦ ਉਹ ਕਹਿੰਦਾ ਟੈਲੀਵਿਜ਼ਨ ਦੇ ਵਿੱਚ ਕਿ ਭਾਈ ਹਾਂ, ਮੈਂ ਤਾਂ ਊਂ ਹੀ ਕਹਿ ਦਿੱਤਾ ਸੀ। ਮਤਲਬ ਉਹਨੇ ਤੌਹੀਨ ਕੀਤੀ ਅਕਾਲ ਤਖਤ ਦੀ। ਜੇ ਉਹ ਮੰਨ ਜਾਂਦਾ, ਚੁੱਪ ਰਹਿੰਦਾ, ਤੇ ਸ਼ਾਇਦ ਉਹ ਮਾਫ ਹੋ ਜਾਂਦਾ, ਕਿਉਂਕਿ ਆਪਣੀ ਤਨਖਾਹ ਪੂਰੀ ਕਰ ਲਈ ਸੀ। ਲੇਕਿਨ ਰੱਬ ਨਹੀਂ ਸੀ ਉਹ ਚਾਹੁੰਦਾ। ਸੋ ਭਰਾਵੋ ਤੇ ਭੈਣੋ, ਜੇ ਰੱਬ ਉਹ ਨਹੀਂ ਸੀ ਚਾਹੁੰਦਾ ਤੇ ਆਪਾਂ ਫਿਰ ਰੱਬ ਦਾ ਕਿਹਾ ਮੰਨੀਏ। ਰੱਬ ਚਾਹੁੰਦਾ ਹੈ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ। ਔਰ ਉਹਦਾ ਢੰਗ ਕੀ ਹੈ? ਉਹਦਾ ਢੰਗ ਹੈ ਕਿ ਤੁਸੀਂ ਭਰਤੀ ਵੱਧ ਕਰੋ।